ਚਲੋ ਹੱਸੋ। ਹੋ ਗਿਆ, ਠੀਕ ਆ। ਭੱਜ ਗਈ ਸ਼ੂਗਰ।
ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਡਾਇਬੀਟੀਜ਼, ਸ਼ੂਗਰ ਦੇ ਉੱਤੇ। ਇੱਥੇ ਕੋ ਬੈਠੇ ਨੇ ਭੈਣ ਭਰਾ ਜਿਨ੍ਹਾਂ ਨੂੰ ਸ਼ੂਗਰ ਹੈਗੀ ਆ। ਹਾਂਜੀ, ਜ਼ਿਆਦਾਤਰ ਘਰਾਂ ਦੇ ਵਿੱਚ ਅੱਜ ਸ਼ੂਗਰ ਪਾਈ ਜਾਂਦੀ ਆ। ਉਮਰ ਵਧੀ ਥੋੜੀ ਜੀ ਤੇ ਸ਼ੂਗਰ ਚਾਲੂ। ਅੱਜ ਕੱਲ੍ਹ ਤੇ ਹੁਣ ਬੱਚਿਆਂ ਨੂੰ ਬੜੀ ਹੋਣ ਲੱਗ ਪਈ ਹੈ। ਉਹਨਾਂ ਨੂੰ ਇੱਕ ਅਲੱਗ ਸ਼ੂਗਰ ਹੁੰਦੀ ਹੈ, ਉਹਨੂੰ ਡਾਇਬਟੀਜ਼ ਟਾਈਪ ਵਨ ਕਹਿੰਦੇ ਨੇ, ਜਿਹੜੀ ਥੋੜੀ ਔਖੀ ਕਿਉਰ ਹੁੰਦੀ ਹੈ ਉਹ ਵੀ, ਲੇਕਿਨ ਔਖੀ ਹੁੰਦੀ ਹੈ। ਲੇਕਿਨ ਡਾਇਬਟੀਜ਼ ਟਾਈਪ ਟੂ ਜਿਹੜੀ ਹੈ, ਜਿਹੜੀ ਵੱਡਿਆਂ ਨੂੰ ਹੁੰਦੀ ਹੈ, ਇਹਨੂੰ ਬੜੀ ਆਸਾਨੀ ਨਾਲ ਠੀਕ ਕੀਤਾ ਜਾ ਸਕਦਾ। ਅੱਜ ਇਹਦੇ ਕਾਰਨ ਵੀ ਜਾਣਾਂਗੇ, ਕਿਉਂ ਹੁੰਦੀ ਆ, ਸਰੀਰ 'ਚ ਕੀ ਘਟਨਾਕ੍ਰਮ ਗੁਜ਼ਰਦਾ ਆ, ਕਿਹਨਾਂ ਕਾਰਨਾਂ ਕਰਕੇ ਹੁੰਦੀ ਹੈ। ਉਹਨਾਂ ਕਾਰਨਾਂ ਨੂੰ ਅਗਰ ਹਟਾ ਲਿਆ ਜਾਏ, ਠੀਕ ਕਰ ਲਿਆ ਜਾਏ, ਤੇ ਇਹ ਪਰਮਾਨੈਂਟਲੀ ਠੀਕ ਹੋ ਜਾਂਦੀ ਹੈ। ਦਵਾਈਆਂ ਦੇ ਉੱਤੇ ਡਿਪੈਂਡ ਰਹਿਣ ਦੀ ਲੋੜ ਨਹੀਂ ਹੈਗੀ। ਸਭ ਤੋਂ ਪਹਿਲਾਂ ਦੇਖਣਾ ਹੈ ਸ਼ੂਗਰ ਹੈ ਕੀ ਹੈ। ਕੋਈ ਇਹਨੂੰ ਖੰਡ ਨਾਲ ਜੋੜ ਦਿੰਦਾ ਹੈ, ਕੋਈ ਮਿੱਠੇ ਫਲਾਂ ਨਾਲ ਜੋੜ ਦਿੰਦਾ ਹੈ। ਇਹ ਇਕੱਲਾ ਖੰਡ ਨਾਲ ਇਹਦਾ ਸੰਬੰਧ ਨਹੀਂ ਹੈ। ਕੋਈ ਇਹਨੂੰ ਤੇਲ ਘਿਓ ਨਾਲ ਜੋੜ ਦਿੰਦਾ ਹੈ, ਇਹਨਾਂ ਨਾਲ ਵੀ ਇਸ ਤਰ੍ਹਾਂ ਸਿੱਧਾ ਸੰਬੰਧ ਨਹੀਂ ਹੈ। ਤੁਸੀਂ ਜੋ ਵੀ ਖਾਣਾ ਖਾਂਦੇ ਹੋ, ਸਾਰਿਆਂ ਦੇ ਵਿੱਚੋਂ ਗਲੂਕੋਜ਼ ਮਿਲਦਾ ਹੈ। ਉਹ ਤੁਹਾਡੇ ਚੌਲਾਂ 'ਚ ਵੀ ਹੈਗਾ, ਤੁਹਾਡੀ ਕਣਕ 'ਚ ਵੀ ਹੈਗਾ, ਜੋ ਵੀ ਤੁਸੀਂ ਖਾਣਾ, ਸਭਨਾਂ ਚੀਜ਼ਾਂ ਦੇ ਵਿੱਚ ਗਲੂਕੋਜ਼ ਹੁੰਦਾ ਹੈ। ਇਹ ਸਾਡੇ ਪੇਟ 'ਚ ਜਾ ਕੇ ਚੀਜ਼ਾਂ ਇਹ ਗਲੂਕੋਜ਼ ਟੁੱਟਦੀਆਂ ਨੇ ਤੇ ਗਲੂਕੋਜ਼ ਅੱਗੇ ਜ਼ਰੂਰੀ ਹੈ, ਇਹ ਇੱਕ ਈਂਧਨ ਹੈ ਸਾਡੇ ਸਰੀਰ ਦੇ ਸੈੱਲਾਂ ਵਾਸਤੇ। ਸਾਡੇ ਸਰੀਰ ਦੇ ਵਿੱਚ ਖਰਬਾਂ ਹੀ ਸੈੱਲ ਨੇ ਤੇ ਹਰ ਸੈੱਲ ਦੇ ਵਿੱਚ ਊਰਜਾ ਉਦੋਂ ਪੈਦਾ ਹੋਣੀ ਹੈ ਜਦੋਂ ਉਹ ਗਲੂਕੋਜ਼ ਉਹਦੇ ਵਿੱਚ ਜਾ ਕੇ ਬਰਨ ਹੋਏਗਾ, ਯਾਨੀ ਕਿ ਬਲੇਗਾ। ਜਿਤਨਾ ਪੈਟਰੋਲ ਵਾਲੀ ਗੱਡੀ 'ਚ ਪੈਟਰੋਲ ਜਾ ਕੇ ਜਦੋਂ ਬਲਦਾ ਹੈ ਤੇ ਫਿਰ ਉਹਦੇ ਇੰਜਣ ਦੇ ਵਿੱਚ ਤਾਕਤ ਪੈਦਾ ਹੁੰਦੀ ਹੈ। ਸੇਮ ਇਸੇ ਤਰ੍ਹਾਂ ਦੀ ਕਹਾਣੀ ਹੈ। ਜਿਤਨਾ ਪੈਟਰੋਲ ਵਾਲੀ ਗੱਡੀ ਦੇ ਵਿੱਚ ਉਹ ਪੈਟਰੋਲ ਨੂੰ ਬਾਲਣ ਵਾਸਤੇ ਇੱਕ ਸਪਾਰਕ ਪਲੱਗ ਲਾਇਆ ਜਾਂਦਾ, ਕੁਝ ਇਸ ਤਰ੍ਹਾਂ ਦਾ ਹੀ ਸਿਸਟਮ ਸਾਡੇ ਸਰੀਰ 'ਚ ਰੱਬ ਨੇ ਬਣਾਇਆ। ਪੈਂਕਰੀਆਸ ਨਾਂ ਦਾ ਇੱਕ ਪੁਰਜਾ ਲਾਇਆ ਸਾਡੇ ਸਰੀਰ ਦੇ ਵਿੱਚ, ਜਿਹੜਾ ਬਣਾਉਂਦਾ ਆ ਇਨਸੁਲਿਨ। ਤੇ ਇਨਸੁਲਿਨ ਜਾ ਕੇ ਉਹਦਾ ਕੰਮ ਕੀ ਹੈ ਇਨਸੁਲਿਨ ਦਾ? ਸੈੱਲ ਦਾ ਦਰਵਾਜ਼ਾ ਖੋਲ੍ਹਣਾ, ਤਾਂ ਕਿ ਗਲੂਕੋਜ਼ ਉਹਦੇ ਵਿੱਚ ਐਂਟਰ ਹੋ ਸਕੇ ਤੇ ਫਿਰ ਉਹਦੇ ਵਿੱਚ ਉਹ ਗਲੂਕੋਜ਼ ਇਸਤੇਮਾਲ ਹੁੰਦਾ ਹੈ, ਫਿਰ ਊਰਜਾ ਪੈਦਾ ਹੁੰਦੀ ਹੈ। ਇੱਕ ਸਿਸਟਮ ਹੈ ਸਰੀਰ ਦਾ।
ਹੁੰਦਾ ਕੀ ਹੈ ਕਿ ਜਦੋਂ ਅਸੀਂ ਜ਼ਿਆਦਾ ਕੈਲਰੀਜ਼ ਵਾਲਾ ਭੋਜਨ ਖਾਂਦੇ ਹਾਂ ਤੇ ਸਾਡੇ ਖਾਣੇ ਦੇ ਵਿੱਚ ਪ੍ਰੋਟੀਨ, ਵਿਟਾਮਿਨ, ਮਿਨਰਲਸ ਇਹ ਘਟਣ ਡੈ ਪੈਂਦੇ ਨੇ। ਅੱਜ ਕੱਲ੍ਹ ਜਿਹੜਾ ਖਾਣਾ ਸਾਡਾ, ਇਹਦੇ ਵਿੱਚ ਇਹ ਵਿਟਾਮਿਨ, ਮਿਨਰਲ, ਪ੍ਰੋਟੀਨ ਦੀ ਘਾਟ ਹੈ, ਕਿਉਂਕਿ ਕੁਦਰਤ ਨੇ ਜਿਹੜਾ ਬਣਾਇਆ ਸੀ, ਜਿਹੜੀਆਂ ਫਸਲਾਂ ਸਾਡੀਆਂ ਬਣਾਈਆਂ ਨੇ, ਚਾਹੇ ਉਹ ਅਨਾਜ ਨੇ, ਫਲ ਨੇ, ਸਬਜ਼ੀਆਂ ਨੇ, ਨਟਸ ਨੇ, ਤੇਲ ਬੀਜ ਨੇ, ਜੋ ਵੀ ਸਾਡੇ ਖਾਣ ਵਾਸਤੇ ਬਣਾਇਆ ਹੈ, ਇਹ ਦੋ ਜਗ੍ਹਾ ਤੋਂ ਕੁਦਰਤ ਉਹਨਾਂ ਬੂਟਿਆਂ ਦੇ ਵਿੱਚ ਇਹ ਚੀਜ਼ਾਂ ਪਾਉਂਦੀ ਹੈ। ਇੱਕ ਨੇ ਮਿੱਟੀ ਦੇ ਜੀਵ, ਜਿੰਨੇ ਮਿੱਟੀ 'ਚ ਜੀਵ ਜ਼ਿਆਦਾ ਹੋਣਗੇ, ਉਨਾ ਹੀ ਉਹਨਾਂ ਫਸਲਾਂ ਦੇ ਵਿੱਚ ਵਿਟਾਮਿਨ, ਮਿਨਰਲ, ਪ੍ਰੋਟੀਨ ਜ਼ਿਆਦਾ ਹੋਵੇਗਾ। ਤੇ ਜਿਹੜੀ ਊਰਜਾ ਆ, ਉਹ ਪਾਉਂਦਾ ਸੂਰਜ। ਕੈਲਰੀਜ਼ ਕੰਮ ਹੈ ਸੂਰਜ ਦਾ। ਹੁਣ ਸੂਰਜ ਦੀ ਰੋਸ਼ਨੀ ਤੇ ਓਨੀ ਹੈ, ਉਹ ਤਾਂ ਨਹੀਂ ਘਟੀ, ਸਗੋਂ ਗਰਮੀ ਵਧ ਹੀ ਰਹੀ ਹੈ। ਇਸ ਕਰਕੇ ਕੈਲਰੀਜ਼ ਜ਼ਿਆਦਾ ਪੈ ਰਹੀਆਂ ਤੇ ਜਦੋਂ ਤੋਂ ਅਸੀਂ ਖਾਦਾਂ ਦਵਾਈਆਂ ਪਾਉਣੀਆਂ ਸ਼ੁਰੂ ਕੀਤੀਆਂ ਨੇ, ਜੀਵ ਜਿਹੜੇ ਨੇ ਉਹ ਮਰਦੇ ਜਾ ਰਹੇ, ਤੇ ਜੀਵ ਮਰਨ ਕਰਕੇ ਸਾਡੇ ਖਾਣੇ 'ਚ ਵਿਟਾਮਿਨ, ਮਿਨਰਲ, ਪ੍ਰੋਟੀਨ ਦੀ ਘਾਟ ਹੋ ਚੁੱਕੀ ਹੈ। ਤੇ ਜਦੋਂ ਇਹ ਘਟਦੇ ਨੇ ਤੇ ਹੁੰਦਾ ਕੀ ਹੈ, ਦੋ ਕੰਮ ਇਕੱਠੇ ਹੋਣ ਲੱਗ ਪੈਂਦੇ ਨੇ। ਜਦੋਂ ਵਿਟਾਮਿਨ, ਮਿਨਰਲ, ਪ੍ਰੋਟੀਨ ਘੱਟ ਹੈ ਤੇ ਤੁਹਾਡੇ ਸਰੀਰ ਦੇ ਸੈੱਲ ਕਮਜ਼ੋਰ ਹੋਣ ਲੱਗ ਪੈਂਦੇ ਨੇ, ਤੇ ਦੂਸਰੇ ਪਾਸੇ ਕੈਲਰੀ ਜ਼ਿਆਦਾ ਜਾ ਰਹੀਆਂ ਨੇ ਤੇ ਇੱਧਰ ਅਸੀਂ ਮਿਹਨਤ ਕਰਨੀ ਬੰਦ ਕਰਤੀ ਤੇ ਉਹ ਕੈਲਰੀ ਸਰੀਰ ਦੇ ਵਿੱਚ ਚਰਬੀ ਬਣ ਕੇ ਇਕੱਠਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੇ ਜਿਉਂ-ਜਿਉਂ ਸਾਡੇ ਸਰੀਰ ਦੇ ਵਿੱਚ ਚਰਬੀ ਵੱਧਦੀ ਹੈ, ਅੱਜ ਮੋਟੇ ਬੰਦੇ ਦੀ ਤਾਂ ਗੱਲ ਹੀ ਵੱਖਰੀ ਹੈ, ਜਿਹੜਾ ਪਤਲਾ ਵੀ ਹੈ ਨਾ, ਉਹਨਾਂ ਦੀ ਵੀ ਜਦੋਂ ਫੈਟ ਲੈਵਲ ਚੈੱਕ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਮਸਲ ਕਮਜ਼ੋਰ ਨਿਕਲਦੇ ਨੇ ਤੇ ਫੈਟ ਜ਼ਿਆਦਾ ਨਿਕਲਦੀ ਹੈ। ਸੋ ਜਿਹੜੀ ਵੀ ਸਰੀਰ 'ਚ ਫੈਟ ਇਕੱਠੀ ਹੁੰਦੀ ਹੈ, ਫਿਰ ਇਹ ਕਰਦੀ ਕੀ ਹੈ? ਇਹ ਸੈੱਲਾਂ ਦੇ ਜਿਹੜੇ ਰਿਸੈਪਟਰ ਨੇ, ਜਿਹੜਾ ਦਰਵਾਜ਼ਾ ਆ ਜਿੱਥੋਂ ਇਨਸੂਲਿਨ ਨੇ ਜਿਹਨੂੰ ਖੋਲ੍ਹਣਾ ਹੈ ਤੇ ਗਲੂਕੋਜ਼ ਅੰਦਰ ਜਾਣਾ ਹੈ, ਉਸ ਰਸਤੇ ਨੂੰ, ਉਸ ਦਰਵਾਜ਼ੇ ਨੂੰ ਲੌਕ ਕਰਨ ਲੱਗ ਪੈਂਦੀ ਹੈ, ਬੰਦ ਕਰ ਦਿੰਦੀ ਹੈ। ਇਸ ਕਰਕੇ ਇਨਸੂਲਿਨ ਤੇ ਆਉਂਦੀ ਹੈ, ਆ ਕੇ ਦਰਵਾਜ਼ਾ ਖੜਕਾਉਂਦੀ ਹੈ ਵੀ ਖੋਲ, ਲੇਕਿਨ ਉਹ ਦਰਵਾਜ਼ਾ ਜਾਮ ਹੋ ਚੁੱਕਿਆ ਫੈਟ ਦੇ ਨਾਲ। ਤੇ ਜਦੋਂ ਗਲੂਕੋਜ਼ ਅੰਦਰ ਜਾਣਾ ਨਹੀਂ ਤੇ ਦੋ ਕੰਮ ਹੋਣੇ ਨੇ ਫਿਰ, ਇੱਕ ਤੇ ਉਸ ਸੈੱਲ ਦੇ ਵਿੱਚ ਊਰਜਾ ਪੈਦਾ ਨਹੀਂ ਹੋਣੀ ਓਨੀ, ਦੂਸਰਾ ਜਿਹੜਾ ਉਹ ਗਲੂਕੋਜ਼ ਫਾਲਤੂ ਵੱਧ ਗਿਆ ਉਹ ਬਲੱਡ ਦੇ ਵਿੱਚ ਹੈ ਹੁਣ, ਕਿਉਂਕਿ ਇਸਤੇਮਾਲ ਨਹੀਂ ਹੋ ਰਿਹਾ। ਇੱਕ ਤੇ ਇਹ ਕੰਮ ਹੋ ਰਿਹਾ, ਰਿਸੈਪਟਰ ਬਲੌਕ ਹੋ ਰਹੇ ਨੇ ਤੇ ਗਲੂਕੋਜ਼ ਇਸਤੇਮਾਲ ਨਹੀਂ ਹੋ ਪਾ ਰਿਹਾ, ਇੱਕ ਕਾਰਨ ਇਹ ਹੈ। ਫਿਰ ਜਿਉਂ-ਜਿਉਂ ਫਿਰ ਇਹ ਇਹ ਕੰਮ ਹੁੰਦਾ ਆ, ਵੱਧਦਾ ਆ, ਤੇ ਫਿਰ ਅਸੀਂ ਉਹਨੂੰ ਨਾਂ ਦਿੰਦੇ ਆ ਇਨਸੁਲਿਨ ਰੈਜ਼ਿਸਟੈਂਸ, ਕਿ ਇਨਸੁਲਿਨ ਜਿਹੜੀ ਉਹ ਰੈਜ਼ਿਸਟੈਂਸ ਹੋ ਗਈ ਆ, ਹੁਣ ਕੰਮ ਨਹੀਂ ਕਰ ਰਹੀ। ਪੈਂਕਰੀਆਸ ਦੇ ਉੱਤੇ ਇੱਧਰ ਵਕਤ ਪਿਆ ਹੋਇਆ ਹੈ, ਉਹ ਕਿਉਂਕਿ ਸੈੱਲ ਮੰਗ ਮੰਗ ਕਰ ਰਹੇ ਨੇ ਇਨਸੁਲਿਨ ਬਣਾ, ਇਨਸੁਲਿਨ ਬਣਾ, ਉਹ ਇਨਸੁਲਿਨ ਉਹਨੂੰ ਹੋਰ ਜ਼ਿਆਦਾ ਬਣਾਉਣੀ ਪੈਂਦੀ ਹੈ, ਉਹ ਵੀ ਵਿਚਾਰਾ ਥੱਕਣ ਡਿਆ ਪੈਂਦਾ। ਇੱਧਰ ਉਹਦੇ ਸੈੱਲਾਂ ਨੂੰ ਵੀ ਪ੍ਰੋਟੀਨ, ਵਿਟਾਮਿਨ, ਮਿਨਰਲ ਘੱਟ ਮਿਲ ਰਿਹਾ, ਉਹਦੇ ਸੈੱਲ ਵੀ ਕਮਜ਼ੋਰ ਨੇ। ਮਾੜੇ ਬੰਦੇ ਤੇ ਜਦੋਂ ਜ਼ਿਆਦਾ ਲੋਡ ਪੈਂਦਾ ਤੇ ਫਿਰ ਕੀ ਹੁੰਦਾ, ਉਹ ਡਿੱਗ ਪੈਂਦਾ ਵਿਚਾਰਾ, ਉਹ ਫਿਰ ਪੈਂਕਰੀਆਸ ਵੀ ਜਵਾਬ ਦੇਣ ਡਿਆ ਪੈਂਦਾ ਵੀ ਮੇਰੇ ਕੋਲ ਨਹੀਂ ਹੁੰਦਾ।
ਇਹ ਸਾਰਾ ਸਿਲਸਿਲਾ ਮਿਲ ਕੇ ਜਿਹੜਾ ਇਹ ਇਨਸੁਲਿਨ ਦਾ ਫਿਰ ਹੌਲੀ ਹੌਲੀ ਘੱਟ ਬਣਨਾ, ਫਿਰ ਹੌਲੀ ਹੌਲੀ ਕੀ ਹੁੰਦਾ, ਜਦੋਂ ਜਿਉਂ ਜਿਉਂ ਇਨਸੁਲਿਨ ਘੱਟ ਬਣਦੀ ਹੈ, ਇੱਧਰ ਰਿਸੈਪਟਰ ਬਲੌਕ ਨੇ। ਪਹਿਲਾਂ ਤੇ ਰਿਸੈਪਟਰ ਬਲੌਕ ਕਰਕੇ ਪ੍ਰੋਬਲਮ ਸਟਾਰਟ ਹੁੰਦੀ ਹੈ, ਉਦੋਂ ਵਜਨ ਜ਼ਿਆਦਾ ਹੁੰਦਾ ਹੈ, ਫਿਰ ਸ਼ੂਗਰ ਵਾਲੇ ਪੇਸ਼ੈਂਟ ਦਾ ਵਜਨ ਡਿੱਗਣ ਲੱਗ ਪੈਂਦਾ ਹੁੰਦਾ ਨਾ, ਪਹਿਲਾਂ ਮੋਟਾ ਹੁੰਦਾ, ਫਿਰ ਸ਼ੂਗਰ ਦਾ ਮਰੀਜ਼ ਵਜਨ ਘਟਣ ਲੱਗ ਪੈਂਦਾ। ਹੁਣ ਜਦੋਂ ਘਟ ਗਿਆ ਵਜਨ ਤੇ ਉਚਰਾਂ ਨੂੰ ਜਿਚਰਾਂ ਨੂੰ ਰਿਸੈਪਟਰ ਖੁੱਲੇ, ਉਚਰਾਂ ਨੂੰ ਪੈਨਕ੍ਰੀਆਸ ਜਵਾਬ ਦੇ ਗਿਆ। ਉਹ ਕਹਿੰਦਾ ਹੁਣ ਮੇਰੇ ਕੋਲ ਇਨਸੁਲਿਨ ਨਹੀਂ ਬਣਦੀ, ਤੇ ਉਹ ਪਰਮਾਨੈਂਟਲੀ ਹੋ ਗਿਆ ਫਿਰ ਸ਼ੂਗਰ ਦਾ ਮਰੀਜ਼। ਤੁਸੀਂ ਡਾਕਟਰਾਂ ਕੋਲ ਜਾਂਦੇ ਹੋ, ਫਿਰ ਕਹਿੰਦੇ ਕਿ ਹੁਣ ਇਨਸੁਲਿਨ ਸਰੀਰ ਨਹੀਂ ਬਣਾ ਰਿਹਾ ਤੇ ਚਲੋ ਅਸੀਂ ਨਕਲੀ ਦੇ ਦਿੰਦੇ ਹਾਂ, ਫਿਰ ਦਵਾਈ ਸ਼ੁਰੂ ਹੋ ਜਾਂਦੀ ਹੈ। ਜਿਹੜਾ ਕੰਮ ਅੰਦਰ ਹੋਣਾ ਚਾਹੀਦਾ ਸੀ ਉਹ ਬਾਹਰੋਂ, ਤੇ ਜਿਹੜੀ ਬਾਹਰੋਂ ਇਨਸੁਲਿਨ ਜਾਂਦੀ ਹੈ ਉਹਦੇ ਦੋ ਹੀ ਕੰਮ ਨੇ। ਇੱਕ ਤੇ ਜ਼ਬਰਦਸਤੀ ਸੈੱਲ ਦੇ ਅੰਦਰ ਠੂਸਣੀ ਹੈ, ਗਲੂਕੋਜ਼ ਨੂੰ ਠੂਸਣਾ। ਇਸਤੇਮਾਲ ਹੋਣਾ ਤੇ ਠੂਸਣਾ ਦੋ ਅਲੱਗ-ਅਲੱਗ ਗੱਲਾਂ ਨੇ, ਠੀਕ ਹੈ। ਦੂਸਰਾ, ਜਿਹੜਾ ਫਾਲਤੂ ਗਲੂਕੋਜ਼ ਹੈ ਬਲੱਡ ਦੇ ਵਿੱਚ, ਉਹਨੂੰ ਯੂਰਿਨ ਰਾਹੀਂ ਬਾਹਰ ਕੱਢ ਦੇਣਾ। ਇਹ ਦੋ ਕੰਮ ਹੁੰਦੇ ਨੇ ਦਵਾਈ ਦੇ। ਲੇਕਿਨ ਇਹ ਦੋਨਾਂ ਕੰਮਾਂ ਨਾਲ ਕੀ ਜਿਹੜਾ ਅਸਲੀ ਸਿਸਟਮ ਚੱਲਣਾ ਚਾਹੀਦਾ ਸੈੱਲ ਦੇ ਅੰਦਰ, ਉਹ ਚੱਲੇਗਾ? ਇਸੇ ਕਰਕੇ ਹੀ ਜਦੋਂ ਕੋਈ ਵੀ ਬੰਦਾ ਦਵਾਈਆਂ ਦੇ ਉੱਤੇ ਆ ਜਾਂਦਾ, ਹੌਲੀ ਹੌਲੀ ਸ਼ੂਗਰ ਕੰਟਰੋਲ ਰਹਿੰਦੀ ਹੈ, ਲੇਕਿਨ ਫਿਰ ਵੀ ਕਮਜ਼ੋਰ ਹੋਈ ਜਾਂਦਾ ਉਹ, ਕਿਉਂਕਿ ਸੈੱਲਾਂ ਦੇ ਅੰਦਰ ਗਲੂਕੋਜ਼ ਇਸਤੇਮਾਲ ਨਹੀਂ ਹੋ ਰਿਹਾ। ਹੁਣ ਇਸ ਸਮੱਸਿਆ ਨੂੰ ਠੀਕ ਕਿਵੇਂ ਕਰਨਾ ਹੈ? ਇਹ ਪਹਿਲਾਂ ਤੇ ਕਾਰਨ ਜਾਣ ਲੈਂਦੇ ਆ ਕਿ ਇਹ ਹਾਲਤ ਬਣਦੇ ਕਿਉਂ ਨੇ। ਸਭ ਤੋਂ ਪਹਿਲਾ ਕਾਰਨ ਜਿਹੜਾ ਹੈ ਤੁਹਾਡਾ ਸਭ ਤੋਂ ਵੱਧ ਕੈਲਰੀ ਵਾਲਾ ਖਾਣਾ। ਜ਼ਿਆਦਾ ਕੈਲਰੀਆਂ ਕਿਹਦੇ ਕਿਹੜੇ ਕਿਹੜੇ ਖਾਣੇ 'ਚ ਹੁੰਦੀਆਂ ਨੇ? ਸਭ ਤੋਂ ਪਹਿਲਾਂ ਆ ਜਾਂਦਾ ਆ ਤੇਲ, ਘਿਓ, ਮੱਖਣ, ਜੋ ਵੀ ਫੈਟ ਜਿੱਥੋਂ ਵੀ ਆਉਂਦੀ ਆ। ਇੱਕ ਗ੍ਰਾਮ ਤੇਲ ਘਿਓ ਦੇ ਵਿੱਚ ਨੌ ਕੈਲਰੀਆਂ ਹੁੰਦੀਆਂ ਨੇ ਇੱਕ ਗ੍ਰਾਮ ਦੇ ਵਿੱਚ, ਯਾਨੀ ਕਿ ਤੁਸੀਂ ਇੱਕ ਗ੍ਰਾਮ ਜੇ ਪਾਇਆ ਸਰੀਰ 'ਚ, ਨੌ ਕੈਲਰੀਆਂ ਪੈ ਗਈਆਂ। ਜੇ ਤੁਸੀਂ ਖਾਣਾ ਖਾ ਰਹੇ ਹੋ, ਅਨਾਜ ਖਾ ਰਹੇ ਹੋ, ਉਹਨਾਂ ਦੇ ਵਿੱਚ ਇੱਕ ਗ੍ਰਾਮ ਦੇ ਵਿੱਚ ਚਾਰ ਕੈਲਰੀਆਂ। ਜੇ ਤੁਸੀਂ ਮਿੱਠਾ ਖਾ ਰਹੇ ਹੋ, ਗੁੜ ਖਾ ਰਹੇ ਹੋ, ਖੰਡ ਖਾ ਰਹੇ ਹੋ, ਸ਼ਹਿਦ ਖਾ ਰਹੇ ਹੋ, ਸਾਰੇ ਮਿੱਠੇ ਇੱਕ ਸਮਾਨ ਨੇ ਜਿਹੜੇ ਇਸ ਤਰ੍ਹਾਂ ਅਸੀਂ ਬਣਾਏ ਨੇ, ਉਹਦੇ ਵਿੱਚ ਵੀ ਇੱਕ ਗ੍ਰਾਮ ਦੇ ਵਿੱਚ ਚਾਰ ਕੈਲਰੀਆਂ। ਅਸੀਂ ਗਿਣਤੀ ਮਿਣਤੀ ਤੇ ਕਰਦੇ ਨਹੀਂ, ਤੁਸੀਂ ਐਵਰੇਜ ਦੇਖੋਗੇ ਛੇ ਸੱਤ ਚਮਚੇ ਤੇ ਖੰਡ ਆ ਜਾਂਦੀ ਆ, ਪੰਜ ਛੇ ਚਮਚੇ ਤੇਲ ਆ ਜਾਂਦਾ, ਹਾਂਜੀ, ਤੇ ਇੱਕ ਚਮਚੇ ਦੇ ਵਿੱਚ ਘੱਟੋ ਘੱਟ ਪੰਜ ਗ੍ਰਾਮ, ਤੇ ਜੇ ਛੇ ਸੱਤ ਚਮਚੇ ਤੇਲ ਆ ਗਿਆ ਤੇ ਸੱਤੂ ਪੰਜਾ ਪੈਂਤੀ ਗ੍ਰਾਮ, ਤੇ ਪੈਂਤੀ ਨੂੰ ਲਾ ਲਓ ਅੱਗੇ ਮਲਟੀਪਲਾਈ ਕਰ ਲਓ, ਕਿੰਨੀ ਕੈਲਰੀ ਆ ਗਈ ਸਰੀਰ ਦੇ ਵਿੱਚ।
ਜੇ ਤੁਸੀਂ ਦਾਲਾਂ ਟੁੱਟੀਆਂ ਖਾਧੀਆਂ ਨੇ, ਜਿਹੜਾ ਪ੍ਰੋਟੀਨ ਹੈ ਉਹ ਟੁੱਟੀ ਦਾਲ ਦੇ ਵਿੱਚ ਮਰਿਆ ਪ੍ਰੋਟੀਨ ਆ, ਉਹਨੇ ਇਸਤੇਮਾਲ ਹੋਣਾ ਨਹੀਂ ਪ੍ਰੋਟੀਨ ਦੇ ਰੂਪ ਦੇ ਵਿੱਚ, ਸੈੱਲ ਦੇ ਵਿੱਚ ਕੰਮ ਨਹੀਂ ਆਉਣਾ, ਉਹਨੇ ਵੀ ਕੈਲਰੀ 'ਚ ਬਦਲ ਜਾਣਾ ਹੈ। ਦਾਲ ਦੇ ਵਿੱਚ ਵੀ ਇੱਕ ਗ੍ਰਾਮ ਦੇ ਵਿੱਚ ਫਿਰ ਚਾਰ ਕੈਲਰੀ ਨੇ। ਇਸ ਤਰ੍ਹਾਂ ਕਰਕੇ ਕੈਲਰੀਜ਼ ਵੱਧਦੀਆਂ ਜਾਂਦੀਆਂ ਨੇ ਤੇ ਸਾਡੀ ਉਹ ਜਿਹੜੀਆਂ ਕੈਲਰੀਜ਼ ਨੇ ਉਹ ਜਦੋਂ ਬਰਨ ਨਹੀਂ ਹੁੰਦੀਆਂ, ਮਿਹਨਤ ਘੱਟ ਚੁੱਕੀ ਹੈ, ਉਹ ਫਿਰ ਇਕੱਠੀਆਂ ਹੋ ਜਾਂਦੀਆਂ ਫੈਟ ਦੇ ਰੂਪ 'ਚ ਤੇ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ। ਸੋ ਅਗਰ ਇਸ ਸਿਲਸਿਲੇ ਨੂੰ ਬੰਦ ਕਰਨਾ ਆ, ਸ਼ੂਗਰ ਨੂੰ ਕੰਟਰੋਲ ਰੱਖਣਾ ਹੈ, ਬਿਲਕੁਲ ਠੀਕ ਰਹਿਣਾ ਹੈ, ਜਿਹੜੇ ਤੇ ਮਰੀਜ਼ ਬਣ ਚੁੱਕੇ ਉਹਨਾਂ ਨੇ ਕੀ ਕਰਨਾ ਹੈ ਤੇ ਜਿਹੜੇ ਮਰੀਜ਼ ਨਹੀਂ ਬਣਨਾ ਚਾਹੁੰਦੇ ਫਿਊਚਰ ਦੇ ਵਿੱਚ ਉਹਨਾਂ ਨੇ ਕੀ ਕਰਨਾ, ਮੈਂ ਦੋਨਾਂ ਬਾਰੇ ਦੱਸਾਂਗਾ। ਪਹਿਲੀ ਗੱਲ ਅਸੀਂ ਗੱਲ ਕਰਾਂਗੇ ਜਿਹੜੇ ਮਰੀਜ਼ ਬਣ ਚੁੱਕੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਵੱਧ ਗਲੂਕੋਜ਼ ਵਾਲਾ ਖਾਣਾ ਹੁਣ ਬੰਦ ਕਰਨਾ। ਵੱਧ ਗਲੂਕੋਜ਼ ਵਾਲਾ ਖਾਣਾ ਕਿਹੜਾ ਹੋ ਗਿਆ? ਜਿਹਨੂੰ ਅਸੀਂ ਖਾਈ ਜਾਂਦੇ ਹਾਂ। ਕਣਕ ਸਭ ਤੋਂ ਜ਼ਿਆਦਾ ਗਲੂਕੋਜ਼, ਦੁੱਧ ਤੇ ਦੁੱਧ ਦੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਗਲੂਕੋਜ਼, ਕੋਈ ਬੰਦ ਨਹੀਂ ਕਰਾਉਂਦਾ। ਚਿੱਟੇ ਚੌਲ ਬਹੁਤ ਜ਼ਿਆਦਾ ਗਲੂਕੋਜ਼, ਮਿੱਠਾ, ਮਠਿਆਈਆਂ ਬਹੁਤ ਜ਼ਿਆਦਾ ਗਲੂਕੋਜ਼। ਸੋ ਇਹ ਚੀਜ਼ਾਂ ਉਹਨਾਂ ਨੂੰ ਟੋਟਲ ਬੰਦ ਕਰਨੀਆਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਵੀ ਸ਼ੂਗਰ ਹੋ ਚੁੱਕੀ ਆ, ਕਿਉਂਕਿ ਜਦ ਤੱਕ ਤੁਸੀਂ ਬੰਦ ਕਰੋਗੇ ਨਹੀਂ, ਸਰੀਰ ਦੇ ਵਿੱਚੋਂ ਗਲੂਕੋਜ਼ ਘਟੇਗਾ ਕਿਵੇਂ? ਫਿਰ ਇਸ ਕਰਕੇ ਬੰਦ। ਉਹਨਾਂ ਨੂੰ ਕਿਹੜੇ ਅਨਾਜਾਂ ਦੇ ਉੱਤੇ ਆ ਜਾਣਾ ਚਾਹੀਦਾ? ਜਿਹੜੇ ਮਿਲਟਸ ਨੇ, ਜਿਨ੍ਹਾਂ ਦੇ ਵਿੱਚ ਫਾਈਬਰ ਜ਼ਿਆਦਾ ਹੁੰਦਾ ਹੈ। ਉਹ ਕਣਕ ਦੀ ਜਗ੍ਹਾ ਬਾਜਰਾ, ਜੌਂ, ਰਾਗੀ, ਕੋਦਰਾ, ਇਹਨਾਂ ਨੂੰ ਖਾਣਾ ਸ਼ੁਰੂ ਕਰਨ। ਚੌਲ ਜੇ ਕਦੇ ਕਦਾਈ ਖਾਣੇ ਨੇ ਤੇ ਬਰਾਊਨ ਰਾਈਸ ਖਾਣ। ਇੱਧਰ ਆਪਣੇ ਖਾਣੇ ਦੇ ਵਿੱਚ ਬਾਰਾਂ ਵਜੇ ਤੋਂ ਪਹਿਲਾਂ ਫਲ ਵਧਾ ਦੇਣ, ਜਿੰਨਾ ਮਿੱਠਾ ਲੈਣਾ ਸਰੀਰ ਨੂੰ ਉਹ ਫਲਾਂ ਦਾ ਦੇਣ, ਤਾਜ਼ੇ ਫਲਾਂ ਦਾ। ਤੇ ਬਾਰਾਂ ਵਜੇ ਤੋਂ ਬਾਅਦ ਖੂਬ ਸਾਰਾ ਸਲਾਦ ਕੱਚਾ ਇਹ ਖਾਣਾ ਸ਼ੁਰੂ ਕਰ ਦੇਣ। ਦੁੱਧ ਦੀਆਂ ਚੀਜ਼ਾਂ, ਅਨਾਜ ਜਿਹੜੇ ਜਿਨ੍ਹਾਂ ਨੂੰ ਅਸੀਂ ਕਣਕ ਚੌਲ ਜ਼ਿਆਦਾ ਖਾਂਦੇ ਆ, ਇਹ ਰੋਕਣੇ ਨੇ ਤੇ ਜਾਣਾ ਕਿਹੜੇ ਪਾਸੇ ਆ? ਮਿਲਟਸ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਮੋਟੇ ਅਨਾਜ ਕਹਿੰਦੇ ਆ, ਬਾਜਰਾ, ਰਾਗੀ, ਕੋਦਰਾ, ਜੌਂ ਵਗੈਰਾ, ਇਹ ਖਾਣੇ ਨੇ, ਸ਼ਾਮਿਲ ਕਰਨੇ ਨੇ। ਫਲ ਵਧਾਉਣੇ ਨੇ, ਸਬਜ਼ੀਆਂ ਵਧਾਉਣੀਆਂ ਨੇ। ਹੋਏਗਾ ਇਹਦੇ ਨਾਲ ਕੀ? ਜਦੋਂ ਫਲ ਸਬਜ਼ੀਆਂ ਤੁਸੀਂ ਵਧਾਓਗੇ, ਹੌਲੀ ਹੌਲੀ ਫਿਰ ਅਗਲੇ ਸਟੈਪ ਤੇ ਜਾਓਗੇ, ਜਿਹੜਾ ਉਹ ਹੋਣਗੀਆਂ ਦਾਲਾਂ। ਫਲ ਸਬਜ਼ੀਆਂ ਚੋਂ ਵਿਟਾਮਿਨ ਮਿਨਰਲ ਵਧਣਗੇ ਤੇ ਜਿਹੜੀਆਂ ਦਾਲਾਂ ਜਦੋਂ ਸਪਰਾਊਟ ਕਰਕੇ ਖਾਓਗੇ, ਦਾਲਾਂ ਕਿਵੇਂ ਖਾਣੀਆਂ? ਅੰਕੁਰਿਤ ਕਰਕੇ। ਅੰਕੁਰਿਤ ਕਰਕੇ ਖਾਓਗੇ ਤੇ ਉਹਨਾਂ ਚੋਂ ਪ੍ਰੋਟੀਨ ਆਏਗਾ। ਜਦੋਂ ਪ੍ਰੋਟੀਨ ਮਿਲੇਗਾ, ਇੱਕ ਪਾਸੇ ਸੈੱਲ ਤੰਦਰੁਸਤ ਹੋਣ ਲੱਗ ਪੈਣਗੇ, ਦੂਸਰੇ ਪਾਸੇ ਤੁਸੀਂ ਕੈਲਰੀ ਘਟਾ ਲਈਆਂ ਨੇ ਤੇ ਗਲੂਕੋਜ਼ ਆਪਣੇ ਆਪ ਹੀ ਘਟਣ ਲੱਗ ਪਏਗਾ। ਤੁਸੀਂ ਇਹ ਖਾਣੇ ਤੇ ਜਾਂਦੇ ਹੀ ਤੁਹਾਡੀ ਜਿਹੜੀ ਦਵਾਈ ਆ ਉਹ ਅੱਧੀ ਹੋਣ ਲੱਗ ਪੈਣੀ ਹੈ।
ਸੋ ਸ਼ੂਗਰ ਹੋ ਗਈ, ਹੋਣ ਲੱਗ ਪਈ ਕੰਟਰੋਲ, ਕਿਉਂਕਿ ਪਾਉਣੀ ਤੁਸੀਂ ਬੰਦ ਕਰਤੀ, ਹੁਣ ਇਹ ਇਸ ਤਰ੍ਹਾਂ ਖਰਚ ਹੋਣੀ ਸਟਾਰਟ ਹੋ ਗਈ। ਸੋ ਗਲੂਕੋਜ਼ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਫਿਰ ਨਾਲ ਨਾਲ ਚੈੱਕ ਕਰਦੇ ਰਹੋ, ਆਪਣੀ ਦਵਾਈ ਨੂੰ ਕੰਟਰੋਲ ਕਰਦੇ ਰਹੋ। ਹੌਲੀ ਹੌਲੀ ਕਰਕੇ ਤੁਸੀਂ ਅਗਰ ਇੱਕ ਮਹੀਨੇ ਤੋਂ ਡੇਢ ਮਹੀਨਾ ਲੱਗਦਾ ਆ ਦਵਾਈ ਨੂੰ ਛੱਡਣ ਤੇ, ਜਿਨ੍ਹਾਂ ਦੀ ਅਜੇ ਦੋ ਸੌ ਢਾਈ ਸੌ ਤੱਕ ਰਹਿੰਦੀ ਹੈ ਸ਼ੂਗਰ, ਜਿਨ੍ਹਾਂ ਦੀ ਚਾਰ ਸੌ ਪੰਜ ਸੌ, ਉਹਨਾਂ ਨੂੰ ਦੋ ਤਿੰਨ ਮਹੀਨੇ ਲੱਗਣਗੇ। ਹੌਲੀ ਹੌਲੀ ਇਹ ਕੰਟਰੋਲ ਹੁੰਦੀ ਜਾਏਗੀ, ਨਾਰਮਲ ਸ਼ੂਗਰ ਤੇ ਆ ਜਾਂਦੇ ਹੋ, ਫਿਰ ਤੁਸੀਂ ਦਵਾਈਆਂ ਬੰਦ ਕਰ ਲੈਂਦੇ ਹੋ। ਹੁਣ ਗੱਲ ਕਰਨੇ ਆ ਜਿਹੜੇ ਘਰ 'ਚ ਬੱਚੇ ਨੇ, ਜਿਨ੍ਹਾਂ ਦੇ ਪੇਰੈਂਟਸ ਨੂੰ ਆਲਰੇਡੀ ਸ਼ੂਗਰ ਹੈ ਤੇ ਉਹ ਖਤਰੇ 'ਚ ਹੁੰਦੇ ਨੇ ਕਿ ਉਹਨਾਂ ਨੂੰ ਵੀ ਹੋਣੀ ਹੈ। ਕਹਿੰਦੇ ਆ ਨਾ ਮਾਂ ਪਿਓ ਨੂੰ ਹੈਗੀ ਸੀ, ਇਹ ਬੱਚੇ ਨੂੰ ਹੋਣੀ ਹੈ। ਐਸਾ ਨਹੀਂ ਹੈ, ਉਹਨਾਂ ਨੂੰ ਨਹੀਂ ਹੋ ਸਕਦੀ ਜੇ ਉਹ ਹੁਣ ਤੋਂ ਹੀ ਆਪਣਾ ਖਾਣਾ ਸਹੀ ਕਰ ਲੈਣ। ਉਹਨਾਂ ਨੂੰ ਵੀ ਖਾਣ ਵਾਸਤੇ ਅਨਾਜ ਦੂਜੇ ਜ਼ਿਆਦਾ ਦਿਓ, ਕਣਕ ਵੀ ਖਾ ਲਓ, ਕਦੇ ਕਦੇ ਖਾਓ, ਲੇਕਿਨ ਇਹਨੂੰ ਰੇਅਰ ਕਰ ਲਓ। ਚਿੱਟੇ ਚੌਲ ਬੰਦ ਕਰ ਲਓ, ਉਹਦੀ ਜਗ੍ਹਾ ਬਰਾਊਨ ਰਾਈਸ ਖਾ ਲਓ। ਫਲ ਤੇ ਸਬਜ਼ੀਆਂ ਆਪਣੇ ਖਾਣੇ 'ਚ ਵਧਾ ਲਓ। ਫਲ ਬਾਰਾਂ ਵਜੇ ਤੋਂ ਪਹਿਲਾਂ, ਸਲਾਦ ਕੱਚਾ ਜਿਹੜਾ ਉਹ ਬਾਰਾਂ ਵਜੇ ਤੋਂ ਬਾਅਦ, ਇਹਨੂੰ ਆਪਣੇ ਖਾਣੇ 'ਚ ਵਧਾ ਲਓ। ਸਬਜ਼ੀਆਂ ਦੇ ਛਿਲਕੇ ਖਾਸ ਕਰਕੇ ਵੇਸਟ ਨਾ ਕਰੋ। ਅਸੀਂ ਸਭ ਤੋਂ ਪਹਿਲਾਂ ਛੁਰੀ ਕਿੱਥੇ ਚੱਲਦੀ ਹੈ? ਸਬਜ਼ੀਆਂ ਦੇ ਛਿਲਕਿਆਂ ਦੇ। ਬੜੀ ਵਧੀਆ ਲੌਕੀ ਖਰੀਦ ਕੇ ਲਿਆਂਦੀ, ਆ ਕੇ ਉਹਦਾ ਪੋਸਟਮਾਰਟਮ ਹੁੰਦਾ। ਕੱਦੂ ਲਿਆਂਦੇ, ਤੋਰੀ ਲਿਆਂਦੀ, ਜੋ ਵੀ ਲਿਆਂਦਾ, ਕਰੇਲੇ ਲਿਆਂਦੇ, ਸਭ ਪੋਸਟਮਾਰਟਮ ਉਹਦਾ ਹੁੰਦਾ ਹੀ ਹੁੰਦਾ। ਪਹਿਲਾਂ ਸਭ ਤੋਂ ਉਹਦਾ ਛਿਲਕਾ ਜਾਣਾ। ਨਹੀਂ, ਉਹ ਛਿਲਕਿਆਂ 'ਚ ਨੇ ਫਾਈਬਰ ਤੇ ਨਾਲ ਇੱਕ ਬੜਾ ਹੀ ਮਹੱਤਵਪੂਰਨ ਉਹਨਾਂ ਦੇ ਛਿਲਕਿਆਂ ਦੇ ਵਿੱਚ ਨੇ ਵਾਟਰ ਸੋਲੂਬਲ ਫਾਈਬਰ, ਪਾਣੀ 'ਚ ਘੁਲਣ ਵਾਲੇ ਫਾਈਬਰ, ਜਿਹੜੇ ਤੁਹਾਡੀ ਜ਼ਿੰਦਗੀ ਬਚਾਉਂਦੇ ਨੇ, ਜਿਨ੍ਹਾਂ ਨੇ ਇਸ ਗਲੂਕੋਜ਼ ਨੂੰ ਬਾਉਂਡ ਕਰਕੇ ਰੱਖਣਾ ਹੁੰਦਾ ਹੈ। ਓਨਾ ਕੁ ਛੱਡਣਾ ਹੈ ਖੂਨ ਦੇ ਵਿੱਚ ਜਿੰਨਾ ਕੁ ਚਾਹੀਦਾ। ਤੁਸੀਂ ਇੱਕਦਮ ਅਗਰ ਛੱਡ ਦਿਓ ਕਿ ਉਹ ਫਾਈਬ ਛਿਲਕੇ ਨਹੀਂ ਹੈਗੇ ਤੇ ਉਹ ਇੱਕਦਮ ਬਲੱਡ 'ਚ ਚਲੇ ਜਾਂਦੇ।
ਦੋ ਮਿੰਟ ਬਹਿ ਜਾਓ, ਦੋ ਮਿੰਟ ਜ਼ਿਆਦਾ ਟਾਈਮ ਲਾਉਂਦੇ।
ਹਾਂਜੀ
ਦੋ ਮਿੰਟ ਬਹਿ ਜਾਓ, ਦੋ ਮਿੰਟ ਬਸ।
ਭੈਣ ਜੀ, ਜਿਹੜੀਆਂ ਚੀਜ਼ਾਂ ਕੁਦਰਤ ਨੇ ਕੌੜੀਆਂ ਬਣਾਈਆਂ, ਉਹ ਖਾਣੀਆਂ ਹੀ ਕੜਵਾਹਟ ਵਾਸਤੇ ਨੇ। ਕਰੇਲਾ ਕੌੜਾ ਬਣਾਇਆ ਤੇ ਉਹਨੇ ਕੌੜਾ ਬਣਨਾ। ਉਹਦੀ ਕੜਵਾਹਟ ਜਦੋਂ ਖਤਮ ਕਰਤੀ ਤੇ ਉਹ ਤੋਂ ਮਿਲਣ ਵਾਲਾ ਪੋਸ਼ਣ ਖਤਮ ਕਰਤਾ ਤੁਸੀਂ। ਜਿਹੜੀਆਂ ਚੀਜ਼ਾਂ ਕੁਦਰਤ ਨੇ ਕੌੜੀਆਂ ਬਣਾਈਆਂ ਨੇ ਨਾ, ਕੁਦਰਤ ਨੇ ਬਣਾਈਆਂ ਕੌੜੀਆਂ, ਉਹ ਬਣਾਈਆਂ ਹੀ ਇਸ ਕਰਕੇ ਕਿ ਉਹਨਾਂ ਨੇ ਕੌੜਾ ਹੀ ਰਹਿਣਾ।
ਬਸ ਦੋ ਮਿੰਟ ਤੇ ਨਿਬੜਦਾ, ਦੋ ਮਿੰਟ ਬਹਿ ਜਾਓ।
ਉਹਨਾਂ ਨੂੰ ਕੌੜੇ ਦੇ ਤੌਰ ਤੇ ਹੀ ਖਾਓ। ਮਨ 'ਚ ਪਹਿਲਾਂ ਹੀ ਧਿਆਨ ਰੱਖੋ ਕਿ ਇਹ ਕੌੜੀ ਹੈ ਤੇ ਮੈਂ ਕੌੜੀ ਖਾਣੀ ਹੈ। ਠੀਕ ਹੈ ਜੀ।
ਦਵਾਈ ਵੀ ਤਾਂ ਕੌੜੀ ਖਾਂਦੇ ਹਾਂ।
ਮਿੱਠੀਆਂ ਜਿਹੜੀਆਂ ਨੇ ਬਾਅਦ 'ਚ ਫਿਰ ਉਹ ਕੌੜੀਆਂ ਕਿਸਾਲੀਆਂ ਗੋਲੀਆਂ ਖਾਣੀਆਂ ਸੌਖੀਆਂ। ਕੜਵਾਹਟ ਨੂੰ ਕੜਵਾਹਟ ਦੇ ਤੌਰ ਤੇ ਹੀ ਖਾਓ। ਹਾਂਜੀ, ਕਰੇਲੇ ਨੂੰ ਤੁਸੀਂ ਮਿੱਠਾ ਨਹੀਂ ਕਰ ਸਕਦੇ, ਉਹਨੂੰ ਉਹਦੀ ਉਹਦਾ ਗੁਣ ਹੀ ਕੜਵਾਹਟ ਹੈ। ਇਸ ਕਰਕੇ ਜਿਸ ਦਾ ਜੋ ਗੁਣ ਕੁਦਰਤ ਨੇ ਦਿੱਤਾ, ਉਹ ਗੁਣ ਨਾ ਗਵਾਓ ਕਦੇ। ਉਸ ਤਰ੍ਹਾਂ ਹੀ ਖਾਓਗੇ ਤੇ ਤੁਸੀਂ ਤੰਦਰੁਸਤ ਹੁੰਦੇ ਜਾਓਗੇ। ਸੋ
ਨਿੰਮ ਦੇ ਪੱਤੇ ਕਿਉਂ ਖਾਂਦੇ? ਨਿੰਮ ਦੇ ਪੱਤੇ ਕੌੜੇ ਹੁੰਦੇ ਨੇ, ਖਾਂਦੇ ਨਾ ਆਪਾਂ, ਖਾਈ ਜਾਂਦੇ ਆ।
ਹਾਂਜੀ, ਫੇਰ ਮਿੱਠਾ ਖਾ ਲਿਆ, ਉਹਨੂੰ ਕੌੜਾ ਕਰਕੇ, ਕੌੜਾ ਖਾ ਕੇ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਆ ਨਾ।
ਹਾਂ,
ਹਾਂਜੀ, ਨਹੀਂ, ਮਿੱਠੇ ਨੂੰ ਵੀ ਕੰਟਰੋਲ 'ਚ ਰੱਖੋ। ਜਿੱਥੇ ਮਿੱਠਾ ਖਾਣਾ ਹੈ ਫਲਾਂ ਦਾ ਖਾਓ, ਆਰਟੀਫਿਸ਼ੀਅਲ ਮਿੱਠੇ ਜਿਹੜੇ ਉਹਨਾਂ ਨੂੰ ਕੰਟਰੋਲ ਕਰੋ। ਖੰਡ ਜਿਹੜੀ ਹੈ ਵੱਧ ਤੋਂ ਵੱਧ ਖੰਡ ਤੇ ਵੈਸੇ ਬੰਦ ਕਰੋ। ਗੁੜ ਜਿਹੜਾ ਉਹ ਦਸ ਪੰਦਰਾਂ ਗ੍ਰਾਮ ਤੋਂ ਵੱਧ ਨਹੀਂ ਹੋਣਾ ਚਾਹੀਦਾ ਚੌਵੀ ਘੰਟਿਆਂ 'ਚ। ਨਮਕ ਤੁਹਾਡਾ ਪੰਜ ਗ੍ਰਾਮ ਤੋਂ ਵੱਧ ਨਹੀਂ ਹੋਣਾ ਚਾਹੀਦਾ। ਹਾਂਜੀ, ਤੇ ਜਿਹੜੀਆਂ ਕੁਦਰਤ ਨੇ ਜਿਹੜੀਆਂ ਚੀਜ਼ਾਂ ਜਿਸ ਰੂਪ 'ਚ ਬਣਾਈਆਂ ਨੇ ਉਹਨਾਂ ਨੂੰ ਉਸ ਰੂਪ 'ਚ ਖਾਓ।
ਖਾ ਨਾ ਪਾਈਆ ਪਾਈਆ
ਤੁਸੀਂ ਦੇਖੋਗੇ, ਹੈਰਾਨ ਹੋ ਜਾਓਗੇ, ਤੁਹਾਡਾ ਤੁਹਾਡੇ ਸਰੀਰ ਦੇ ਵਿੱਚ ਤਾਕਤ ਵੱਧਦੀ ਜਾਏਗੀ ਔਰ ਬਿਮਾਰੀਆਂ ਤੁਹਾਡੀਆਂ ਕੰਟਰੋਲ ਹੁੰਦੀਆਂ ਜਾਣਗੀਆਂ।
ਗੁੜ ਖਾ ਸੌ ਗ੍ਰਾਮ ਤੋਂ ਖਾ ਨਾ ਬੱਚੇ ਬੱਚੇ।
ਸੋ ਸ਼ੂਗਰ ਨੂੰ ਇਸ ਤਰੀਕੇ ਨਾਲ ਤੁਸੀਂ ਮੈਨੇਜ ਕਰੋ, ਆਪਣੇ ਆਪਣੇ ਘਰਾਂ ਦੇ ਵਿੱਚੋਂ ਸ਼ੂਗਰ ਨੂੰ ਖਤਮ ਕਰੋ।
ਖਾਂਦੇ ਆਪਾਂ।
ਇਹ ਕੋਈ ਡਾਕਟਰ ਨਹੀਂ ਜੇ ਕਰ ਸਕਦਾ, ਇਹ ਤੁਸੀਂ ਸਿਰਫ ਆਪ ਕਰ ਸਕਦੇ ਹੋ, ਕਿਉਂਕਿ ਤੁਹਾਡਾ ਮੂੰਹ ਜਿਹੜਾ ਇਹਦੇ ਉੱਤੇ ਕੰਟਰੋਲ ਕਿਹਦਾ ਹੈ?
ਸਾਡਾ ਆਪਣਾ।
ਤੁਹਾਡਾ ਆਪਣਾ ਹੈ। ਠੀਕ ਹੈ। ਵਿਸ਼ਵ ਸਵਾਸਥ ਸੰਗਠਨ ਨੇ ਜੋ ਸੰਦੇਸ਼ ਦੇਣਾ ਸੀ ਦੇ ਦਿੱਤਾ। ਉਹਨਾਂ ਕਹਿਤਾ, "You are what you eat." ਤੁਸੀਂ ਉਹ ਬਣਦੇ ਹੋ ਜੋ ਤੁਸੀਂ ਖਾਂਦੇ ਹੋ। ਹਾਂਜੀ, ਸੋ ਖਾਣਾ ਕਿਹਦੇ ਹੱਥ 'ਚ ਹੈ? ਤੁਹਾਡੇ ਆਪਣੇ ਹੱਥ 'ਚ। ਜਿੰਨਾ ਵੀ ਬਾਜ਼ਾਰ ਦਾ ਪੈਕਟਾਂ 'ਚ ਬੰਦ ਖਾਣਾ ਆ, ਚਾਹੇ ਉਹ ਬਿਸਕਟ ਨੇ, ਚਾਹੇ ਬ੍ਰੈਡ ਨੇ, ਚਾਹੇ ਉਹ ਜੂਸ ਨੇ, ਇਹ ਟੋਟਲ ਬੰਦ ਕਰੋ। ਵਿਸ਼ਵ ਸਵਾਸਥ ਸੰਗਠਨ ਇਹਨੂੰ ਮਰਿਆ ਹੋਇਆ ਖਾਣਾ ਕਹਿ ਚੁੱਕਿਆ ਹੈ। ਜੰਕ ਫੂਡ ਕਹਿੰਦੇ ਆ ਨਾ ਉਹਨੂੰ, ਤੇ ਜੰਕ ਦਾ ਮਤਲਬ ਕੀ ਹੁੰਦਾ ਹੈ? ਕੂੜਾ। ਤੇ ਕੂੜੇ ਨੂੰ ਕੀ ਕਰਦੇ ਹੋ? ਸਾਂਭ ਸਾਂਭ ਕੇ ਰੱਖਦੇ ਹੋ ਟਰੰਕਾਂ 'ਚ ਜਾਂ ਬਾਹਰ ਸੁੱਟ ਕੇ ਆਉਂਦੇ ਹੋ? ਉਹ ਕਿੱਥੇ ਜਾਣ ਵਾਲਾ ਖਾਣਾ ਹੈ? ਡਸਟਬਿਨ 'ਚ ਜਾਣ ਵਾਲਾ ਖਾਣਾ। ਉਹਨੂੰ ਪੇਟ 'ਚ ਨਾ ਪਾਓ, ਬੱਚਿਆਂ ਨੂੰ ਨਾ ਲਿਆ ਲਿਆ ਕੇ ਦਿਓ, ਉਹਨਾਂ ਨੂੰ ਜ਼ਿੰਦਗੀਆਂ ਉਹਨਾਂ ਦੀਆਂ ਬਚਾ ਲਓ। ਸੋ ਇਹ ਕੁਝ ਤਰੀਕੇ ਨੇ ਜਿਹੜੇ ਤੁਸੀਂ ਵਰਤ ਕੇ ਪੈਕਡ ਫੂਡ ਤੋਂ, ਜਿਹੜਾ ਪੈਕਟਾਂ 'ਚ ਬੰਦ ਹੋ ਗਿਆ, ਉਹ ਤੋਂ ਟੋਟਲ ਪਰਹੇਜ਼ ਤੇ ਆਪਣਾ ਖਾਣਾ ਸਹੀ ਕਰੋ ਤੇ ਆਪਣੀ ਸ਼ੂਗਰ ਨੂੰ ਬਿਲਕੁਲ ਨਾਰਮਲ ਕਰ ਲਓ। ਇਹ ਵੱਧ ਤੋਂ ਵੱਧ ਜਿਨ੍ਹਾਂ ਦੀ ਸ਼ੁਰੂਆਤ ਹੈ ਉਹ ਇੱਕ ਮਹੀਨਾ ਲੱਗਦਾ ਜੀ, ਜਿਨ੍ਹਾਂ ਦੀ ਹਾਈਐਸਟ ਲੈਵਲ ਤੇ ਉਹਨਾਂ ਨੂੰ ਤਿੰਨ ਮਹੀਨੇ ਲੱਗਦੇ ਨੇ। ਜਿਹੜੀ ਬੱਚਿਆਂ ਵਾਲੀ ਸ਼ੂਗਰ ਹੈ, ਜਿਹਨੂੰ ਡਾਇਬਟੀਜ਼ ਟਾਈਪ ਵਨ ਕਹਿੰਦੇ ਨੇ, ਉਹਨੂੰ ਵੀ ਠੀਕ ਹੋਣ 'ਚ ਚਾਰ ਤੋਂ ਪੰਜ ਮਹੀਨੇ ਹੀ ਲੱਗਦੇ ਨੇ, ਅਗਰ ਬੱਚਿਆਂ ਦਾ ਖਾਣਾ ਸਹੀ ਕਰਤਾ ਜਾਏ। ਠੀਕ ਹੈ ਜੀ, ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ ਜੀ।